ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਕਿਉਂਕਿ ਸੱਚ ਦੀ ਆਵਾਜ਼ ਬਣ ਕੇ ਕੋਈ ਵੀ ਪਾਰਟੀ ਆ, ਉਹਦੀ ਆਵਾਜ਼ ਨੂੰ ਸੈਂਟਰ ਦੇ ਬੋਲੇ ਤੇ ਅੰਨ੍ਹੀ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ ਜਾਂ ਸੈਂਟਰ, ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ। ਮੈਂ ਸਮਝਦਾ ਕਿ ਤੁਹਾਡਾ ਬੜਾ ਵੱਡਾ ਯੋਗਦਾਨ ਆ। ਅੱਜ ਜਿਹੜਾ ਬੜਾ ਗੰਭੀਰ ਮਸਲਾ, ਕਿਉਂਕਿ ਬੰਦੀ ਸਿੰਘ ਜਿਹੜੇ ਕਈ ਕਈ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਨੂੰ ਸਜ਼ਾਵਾਂ ਪੂਰੀਆਂ ਹੋਣ ਤੋਂ ਵੀ ਡਬਲ ਡਬਲ ਤੋਂ ਵੀ ਵੱਧ, ਮੈਂ ਕਹਿੰਦਾ ਉਹਨਾਂ ਨੂੰ ਟਾਈਮ ਹੋ ਗਿਆ, ਉਹ ਅੱਜ ਤੱਕ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ। ਉਹਨਾਂ ਨੂੰ ਰਿਹਾਅ ਕਰਨਾ ਤਾਂ ਇੱਕ ਪਾਸੇ ਸੀ, ਪਰ ਰਿਹਾਅ ਤੋਂ ਬਾਅਦ ਇੱਕ ਬੜਾ ਗੰਭੀਰ, ਮੈਂ ਸਮਝਦਾ, ਮਸਲਾ ਉੱਭਰ ਕੇ ਤੁਹਾਡੇ ਸਾਹਮਣੇ ਆਇਆ 2-2.5 ਸਾਲ ਪਹਿਲਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦਾ ਕੋਈ ਕਸੂਰ ਨਹੀਂ ਸੀ, ਜਿਹਨੂੰ ਬਿਨਾਂ ਕਸੂਰੋਂ, ਬਿਨਾਂ ਕਿਸੇ ਜੁਰਮ ਤੋਂ ਉਹਦੇ ਤੇ NSA ਲਾ ਕੇ ਉਹਦੇ ਤੇ ਤੇ ਉਹਦੇ ਸਾਥੀਆਂ ਤੇ, ਯਾਰੋ, ਕਾਲੇ ਪਾਣੀ ਵਰਗੀ ਜੇਲ੍ਹ ਡਿਬਰੂਗੜ੍ਹ ਚ ਭੇਜਤਾ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ NSA ਲਾਤੀ, ਜਦ ਕਿ ਇਹ ਕੋਈ ਸਿਧਾਂਤ ਹੀ ਨਹੀਂ ਕਿਸੇ ਦੇਸ਼ ਦਾ। ਮੈਂ ਸਮਝਦਾ ਇਹ ਮਨੁੱਖੀ ਅਧਿਕਾਰਾਂ ਦੀ ਬਹੁਤ ਵੱਡੀ ਇਹ ਉਲੰਘਣਾ। ਪਰ ਇੱਕ ਚੀਜ਼ ਆ ਜੀ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੇ ਇੱਕ ਗੱਲ ਸਮਝੀ ਕਿ ਜੇ ਕੋਈ ਪੰਥ ਦੀ ਗੱਲ ਕਰਦਾ, ਜੇ ਕੋਈ ਪੰਜਾਬ ਦੀ ਗੱਲ ਕਰਦਾ, ਜੇ ਕੋਈ ਨੌਜਵਾਨੀ ਦੀ ਗੱਲ ਕਰਦਾ, ਜੇ ਕੋਈ ਨਸ਼ੇ ਛਡਾਉਣ ਦੀ ਗੱਲ ਕਰਦਾ, ਉਹਨੂੰ ਦਬਾਉਣ ਵਾਸਤੇ ਉਹਨੂੰ ਜੇਲ੍ਹ 'ਚ ਭੇਜਤਾ। ਪਰ ਪੰਜਾਬ ਦੇ ਲੋਕਾਂ ਨੇ, ਖਡੂਰ ਸਾਹਿਬ ਦੇ ਪਵਿੱਤਰ ਧਰਤੀ ਦੇ ਲੋਕਾਂ ਨੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੇ ਇੱਕ ਐਸੀ ਚਪੇੜ ਮਾਰੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੂਰੇ ਪੰਜਾਬ ਦੇ ਐਮਪੀਆਂ ਨਾਲੋਂ ਵੱਧ ਵੋਟਾਂ ਨਾਲ ਜਿਤਾ ਕੇ ਉਹਨੂੰ ਐਮਪੀ ਬਣਾਤਾ। ਇਹਦੇ ਤੋਂ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਲੋਕ ਕਿਹਦੇ ਨਾਲ ਨੇ। ਯਾਰੋ, 20 ਲੱਖ ਦਾ ਨੁਮਾਇੰਦਾ ਜਿੱਤ ਕੇ ਜਿਹਨੂੰ ਜੇਲ੍ਹ ਦੇ ਵਿੱਚ ਐਮਪੀ ਬਣਾਇਆ ਹੋਏ ਤੇ ਉਹਨੂੰ ਰਿਹਾਅ ਨਾ ਕੀਤਾ ਜਾਵੇ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ? ਇਹ ਜੁਰਮ ਨਹੀਂ ਕਿਸੇ ਘੱਟ ਗਿਣਤੀ ਤੇ? ਇੱਥੇ ਹੀ ਬਸ ਨਹੀਂ, ਇੱਕ ਨੀਤੀ ਤਹਿਤ ਪੰਜਾਬ ਦੀ ਜ਼ਮੀਨ ਨੂੰ ਹੜੱਪਿਆ ਜਾ ਰਿਹਾ। ਕਿਤੇ ਤਾਂ ਵੱਡੇ ਵੱਡੇ ਰੋਡ ਕੱਢੇ ਜਾ ਰਹੇ ਆ, ਕਿਤੇ ਕਲੋਨੀਆਂ ਦੇ ਨਾਂ ਤੇ ਲੱਖਾਂ ਏਕੜ, ਹਜ਼ਾਰਾਂ ਏਕੜ, ਆ 36,000 ਏਕੜ ਇੱਕ ਹੋਰ ਲੁਧਿਆਣੇ ਦੇ ਵਿੱਚ ਫਰਮਾਨ ਜਾਰੀ ਕਰਤਾ ਕਿ ਇਹ ਜ਼ਮੀਨ ਐਕਵਾਇਰ ਕੀਤੀ ਜਾਊਗੀ। ਜਦੋਂ ਪੰਜਾਬ ਦੇ ਲੋਕ ਹੀ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ, ਅਸੀਂ ਰੌਲਾ ਪਾਉਂਦੇ ਆ, ਤੁਹਾਡੇ ਅੱਗੇ ਇੱਕ ਗੱਲ ਆ ਜਾਣੀ ਆ। ਅਸੀਂ ਰੌਲਾ ਪਾਉਂਦੇ ਆ ਕਿ ਪੰਜਾਬ ਦਾ ਪਾਣੀ, ਹਾਏ ਪੰਜਾਬ ਦਾ ਪਾਣੀ, ਲੁੱਟਿਆ ਗਿਆ ਪੰਜਾਬ ਦਾ ਪਾਣੀ। ਨਾ ਸਾਡੀਆਂ ਜ਼ਮੀਨਾਂ ਜੇ ਰਹਿਣਗੀਆਂ ਨਹੀਂ, ਜੇ ਸਾਡੇ ਜ਼ਮੀਨਾਂ ਕੁਛ ਸੜਕਾਂ ਨੇ ਘੇਰ ਲਈਆਂ, ਕੁਛ ਕਲੋਨੀਆਂ ਨੇ ਘੇਰ ਲਈਆਂ, ਕਿ ਸਾਡੇ ਕੋਲ ਬਚਿਆ ਹੀ ਕੱਖ ਨਹੀਂ ਤੇ ਪੰਜਾਬ ਦਾ ਪਾਣੀ ਫੇਰ ਉਹਨਾਂ ਨੇ ਕਹਿਣਾ ਜੀ ਲਓ ਪਾਣੀ, ਉਹ ਬੜਾ ਹੜ੍ਹ ਛੱਡ ਕੇ ਡੈਮ ਨੂੰ ਤੋੜ ਕੇ ਸਾਨੂੰ ਇੱਥੇ ਮਾਰ ਦੇਣਗੇ। ਇੱਕੋ ਹੀ ਹੱਲ ਆ ਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਆ, ਅਕਾਲੀ ਦਲ ਵਾਰਸ ਪੰਜਾਬ ਨੇ ਅੱਜ ਇੱਥੇ ਐਲਾਨ ਕੀਤਾ ਕਿ ਨਾ ਤਾਂ ਪੰਜਾਬ ਦਾ ਪਾਣੀ ਲੁੱਟਣ ਦੇਵਾਂਗੇ, ਨਾ ਪੰਜਾਬ ਦੀ ਜ਼ਮੀਨ ਹਥਿਆਉਣ ਦੇਵਾਂਗੇ। ਅੱਜ ਸਮੁੱਚੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹ ਵੀ ਅੱਜ ਸਾਡੇ ਨਾਲ, ਪ੍ਰਿਤੀਪਾਲ ਸਿੰਘ ਜੀ ਅਬਜ਼ਰਵਰ, ਹੋਰ ਸਾਡੇ ਬਾਪੂ ਤਰਸੇਮ ਸਿੰਘ ਜੀ, ਉਹ ਵੀ ਇੱਥੇ ਆਏ ਸੀ, ਜੌਹਲ ਸਾਹਿਬ ਆਏ, ਸਮੁੱਚੀਆਂ ਜਥੇਬੰਦੀਆਂ ਆਈਆਂ। ਸਾਡੇ ਤੁਹਾਡੇ ਚੈਨਲਾਂ ਰਾਹੀਂ ਪੰਜਾਬ ਤੇ ਸੈਂਟਰ ਸਰਕਾਰ ਦੇ ਅੰਨ੍ਹੇ ਤੇ ਬੋਲੇ ਕੰਨਾਂ ਤੱਕ ਇੱਕੋ ਹੀ ਸਾਡੀ ਅਪੀਲ ਹੈ ਕਿ ਨਾ ਕਰੋ, ਜੁਰਮ ਨਾ ਕਰੋ। ਅੱਤ ਖੁਦਾ ਦਾ ਵੈਰ ਹੁੰਦਾ ਜੇ, ਜੁਰਮ ਜਿਹੜਾ ਨਾ ਉਹਦਾ ਪੈਰ ਨਹੀਂ ਹੁੰਦੇ ਜੁਰਮ ਦੇ। ਤੇ ਜਿਹੜੀ ਕੌਮ ਹੈ ਨਾ ਪੰਜਾਬ ਦੀ, ਇਹ ਬੜੀ ਬਹਾਦਰ ਕੌਮ ਹੈ। ਇਹਨੇ ਕਿਸੇ ਦੇ ਪੈਰ ਲੱਗਣ ਨਹੀਂ ਦਿੱਤੇ ਧਾੜਵੀ ਦੇ, ਤੇ ਤੁਹਾਡੇ ਵੀ ਨਹੀਂ ਲੱਗਣ ਦਿੱਤੇ।
ਅੱਛਾ, ਇਹ ਪੰਜਾਬ ਭਰ ਦੇ ਵਿੱਚ ਸਾਰੇ ਡੀਸੀਆਂ ਨੂੰ ਦਿੱਤਾ ਜਾ ਰਿਹਾ ਕਿ ਤੁਸੀਂ ਇਕੱਲਾ ਲੁਧਿਆਣੇ ਵਿੱਚ?
ਇਹ ਸਾਡੇ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦਿੱਤਾ ਜਾ ਰਿਹਾ। ਲੁਧਿਆਣੇ ਦੇ ਵਿੱਚ ਸਾਡੇ ਅਬਜ਼ਰਵਰ ਸਾਹਿਬ ਪ੍ਰਿਥੀਪਾਲ ਸਿੰਘ ਤੇ ਦਾਸ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਦਿੱਤਾ ਗਿਆ। ਬਾਪੂ ਜੀ ਆਏ ਆ, ਬਾਪੂ ਤਰਸੇਮ ਸਿੰਘ ਜੀ ਉਚੇਚੇ ਤੌਰ ਤੇ, ਜੌਹਲ ਸਾਹਿਬ ਆਏ ਆ ਉਚੇਚੇ ਤੌਰ ਤੇ, ਕਿਸਾਨ ਜਥੇਬੰਦੀਆਂ ਆਈਆਂ ਉਚੇਚੇ ਤੌਰ ਤੇ, ਹੋਰ ਸਾਡੇ ਸੀਨੀਅਰ ਆਗੂ ਇੱਥੇ ਪਹੁੰਚੇ ਆ। ਸੋ ਸਾਰਿਆਂ ਦਾ ਮੈਂ ਕਹਿੰਦਾ, ਪ੍ਰੈਸ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੱਕ ਇੰਨੀ ਵੀਡੀਓ ਬਣਾ ਦਿਓ ਕਿ ਇਹਨਾਂ ਨੂੰ ਪਤਾ ਲੱਗ ਜੇ ਲੋਕ ਪੰਜਾਬ ਦੇ ਜਾਗ ਚੁੱਕੇ ਨੇ।
ਬਾਰ-ਬਾਰ ਐਨਐਸਏ ਜਿਵੇਂ ਲੱਗ ਰਿਹਾ ਵਾ, ਤਾਂ ਮਤਲਬ ਕੀ ਕਾਰਨ ਮੰਨਦੇ ਹੋ, ਕੀ ਸਮਝਦੇ ਹੋ?
ਤੁਸੀਂ ਜਦੋਂ ਇਹ ਵੇਖੋ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਨੂੰ ਜਦੋਂ ਫੜਿਆ ਗਿਆ, ਐਨਐਸਏ ਲਾਈ, ਤੇ ਲੋਕ ਇੱਕ ਐਲਾਨ ਕਰਤਾ ਲੋਕਾਂ ਨੇ ਕਿ ਅਸੀਂ ਵਾਰਸ ਪੰਜਾਬ ਦੇ ਨਾਲ ਹਾਂ। ਤੇ ਜਦੋਂ ਦੂਜੀ ਵਾਰੀ ਐਨਐਸਏ ਲਾਈ ਨਾ, ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾ ਦਿੱਤਾ। ਜਦੋਂ ਹੁਣ ਤੀਜੀ ਵਾਰੀ ਲਾਈ ਆ, ਪੰਜਾਬ ਦੇ ਵਿੱਚ ਇੱਕ ਆਵਾਜ਼ ਉੱਠੀ ਆ ਕਿ ਅਸੀਂ ਉਹਨੂੰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਤੇ ਸਰਕਾਰੇ ਖਾਲਸਾ ਬਣਾਵਾਂਗੇ। ਇੱਕ ਗੱਲ ਸੈਂਟਰ ਨੂੰ ਤੇ ਪੰਜਾਬ ਸਰਕਾਰ ਨੂੰ ਸਮਝਣੀ ਚਾਹੀਦੀ ਆ। ਉਹਨਾਂ ਦੇ ਐਸਪੀ ਨੇ ਪਿੱਛੇ ਜਿਹੇ ਰੌਲਾ ਪਾਇਆ ਤੇ ਉਹ ਜਿਹੜੇ ਵਿਊ ਆ ਰਹੇ ਨੇ, ਉਹਦੇ ਤੋਂ ਹਿਸਾਬ ਲੈ ਲੈਣ ਵੀ ਕਿਸ ਭਾਅ ਵਿਕਦੀ ਆ, ਲੋਕ ਕਿਹਦੇ ਨਾਲ ਨੇ। ਤੁਸੀਂ ਕਹਿੰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਦਾ ਜੀ, ਮੰਤਰੀ ਨੇ ਕਹਿਤਾ, ਸੰਤਰੀ ਨੇ ਕਹਿਤਾ, ਤੇ ਗੱਲ ਇਹ ਆ, ਗੱਲ ਇਹ ਆ, ਉਹ ਬਾਜੇਕੇ 2 ਸਕਿੰਟ ਦੀ ਸਪੀਚ ਜਿਹੜੀ ਦੇ ਕੇ ਉਹਨੇ ਜੱਗ ਤੇ ਸੱਚ ਜ਼ਾਹਰ ਕਰਤਾ ਕਿ ਭਾਈ ਸਾਹਿਬ ਬੇਦਾਗ ਸ਼ਖਸੀਅਤ ਆ, ਅਸੀਂ ਉਹਦੇ ਨਾਲ।
ਵੀਡੀਓ ਵੀ ਇਦਾਂ ਦੀਆਂ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ।